Nar Seva Narayan Seva helpful N G O welfare society Deepak Garg. Urban community health centre I S I dispensary number ਚਾਰ। ਇੱਥੇ ਬਿਲਕੁਲ ਫ੍ਰੀ ਡਾਇਲਸਿਸ ਕੀਤੀ ਜਾਂਦੀ ਹੈ।
ਮੈਂ ਇੱਥੋਂ ਹੀ, ਲੁਧਿਆਣੇ ਤੋਂ ਹੀ ਹਾਂ।
ਲੁਧਿਆਣੇ ਤੋਂ ਹੀ ਹੋ?
ਹਾਂਜੀ।
ਕੀ ਪ੍ਰੋਬਲਮ ਹੈ ਸਰ ਤੁਹਾਨੂੰ?
ਮੇਰੇ ਕਿਡਨੀ ਦੀ ਪ੍ਰੋਬਲਮ ਹੈ। ਕਿਡਨੀ ਮੇਰੀ ਪੰਜ ਪਰਸੈਂਟ ਵੀ ਨਹੀਂ ਕੰਮ ਕਰਦੀ।
ਕਿੰਨੇ ਸਾਲ ਤੋਂ?
ਰਾਊਂਡ ਅਬਾਊਟ ਸਾਲ ਤੇ ਨਹੀਂ, ਛੇ ਅੱਠ ਮਹੀਨੇ ਤੋਂ।
ਤੇ ਤੁਹਾਡਾ ਇਸ ਹਸਪੀਟਲ ਕਿੰਨਾ ਹੀ ਖਰਚਾ ਆ ਗਿਆ?
ਜ਼ੀਰੋ।
ਜ਼ੀਰੋ?
ਕੋਈ ਖਰਚਾ ਨਹੀਂ ਹੈ।
ਠੀਕ ਹੈ। ਤੇ ਇਹ
Free of free of cost ਮੇਰੇ ਡਾਇਲਿਸਿਸ ਹੁੰਦੇ ਨੇ।
ਠੀਕ ਹੈ। ਤੇ ਸਰ, ਤੁਹਾਨੂੰ ਇੱਥੇ ਪਹਿਲੇ ਤੋਂ ਆਰਾਮ ਹੈਗਾ ਹੈ ਇੱਥੇ ਆ ਕੇ?
ਮ, ਕਾਫੀ ਜ਼ਿਆਦਾ।
ਕਾਫੀ ਜ਼ਿਆਦਾ।
ਕਾਫੀ ਜ਼ਿਆਦਾ।
ਠੀਕ ਹੈ।
ਪਹਿਲਾਂ ਮੈਂ ਡੀ ਐਮ ਸੀ ਕਰਾਉਂਦਾ ਸੀ, ਉੱਥੇ ਮੇਰੇ ਬਲੱਡ ਇੰਨਾ, ਮਤਲਬ ਚੱਲਣਾ ਫਿਰਨਾ ਥੋੜ੍ਹਾ ਮੁਸ਼ਕਲ ਹੁੰਦਾ ਸੀ। ਇੱਥੇ ਆ ਕੇ ਮੇਰਾ ਬਹੁਤ ਬੈਟਰ ਔਰ ਕਾਫੀ ਅੱਛਾ ਰਿਸਪੌਂਸ ਮੈਨੂੰ ਮਿਲਿਆ। ਚੱਲਣਾ ਫਿਰਨਾ ਈਜ਼ੀ ਹੋ ਗਿਆ ਮੇਰੇ ਵਾਸਤੇ।
ਭਾਈ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਤੇ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਹੋ?
ਹੋ ਗਿਆ ਜੀ ਮਹੀਨਾ ਕੁ।
ਮਹੀਨਾ ਹੋ ਗਿਆ। ਤੁਹਾਡਾ ਕਿੰਨਾ ਖਰਚਾ ਆ ਗਿਆ ਜੀ ਇੱਥੇ?
ਹਾਂਜੀ। ਕੋਈ ਨਹੀਂ ਖਰਚਾ ਜੀ, ਬਿਲਕੁਲ ਜ਼ੀਰੋ ਪਰਸੈਂਟ।
ਬਿਲਕੁਲ ਫ੍ਰੀ ਹੈ ਸਾਰਾ ਇਲਾਜ?
ਹਾਂਜੀ ਹਾਂਜੀ।
ਤੇ ਜਦੋਂ ਸਟਾਰਟਿੰਗ 'ਚ ਤੁਸੀਂ ਆਏ, ਕੋਈ ਫਾਰਮ ਫੁਰਮ ਫੀਸ ਹੋਈ ਲਈ ਹੋਏ?
ਨਹੀਂ ਜੀ, ਕੁਛ ਨਹੀਂ।
ਬਿਲਕੁਲ ਫ੍ਰੀ ਹੈ?
ਬਿਲਕੁਲ ਫਰੀ।
ਤੇ ਹੁਣ ਕਿਵੇਂ ਹੋ ਤੁਸੀਂ?
ਠੀਕ ਆ ਭਾਅ ਜੀ।
ਫਰਕ ਹੈਗਾ ਪਹਿਲੇ ਤੋਂ?
ਹਾਂਜੀ ਹਾਂਜੀ।
ਜਦੋਂ ਪਹਿਲੇ ਆਏ ਸੀ, ਕੀ ਸੀ ਤੁਹਾਨੂੰ?
ਭਾਅ ਜੀ, ਕਾਲਾ ਪੀਲੀਆ ਸੀ ਅਤੇ ਥੋੜ੍ਹਾ ਜਿਹਾ ਸਾਹ ਪ੍ਰੋਬਲਮ ਆਉਂਦੀ ਸੀ ਸਾਹ ਲੈਣ 'ਚ।
ਅੱਛਾ।
ਹਾਂਜੀ।
ਤੇ ਹੁਣ ਤੁਸੀਂ ਠੀਕ ਹੋ?
ਹਾਂਜੀ ਭਾਅ ਜੀ, ਫਰਕ।
ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਜੀ ਨਵੇਂ ਸ਼ਹਿਰ ਰੋਡ 'ਤੇ ਆਪਣਾ ਪਿੰਡ ਆ ਸ਼ਾਹੂਰ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਹੰਬੜਾ ਤੋਂ।
ਹੰਬੜਾ ਤੋਂ?
ਹਾਂਜੀ, ਹੰਬੜਾ ਰੋਡ।
ਤੇ ਕਿੰਨੇ ਮਹੀਨੇ ਹੋ ਗਏ ਇੱਥੇ ਤੁਹਾਨੂੰ?
ਸਾਨੂੰ ਹੋ ਗਏ ਤਿੰਨ ਚਾਰ ਮਹੀਨੇ।
ਤਿੰਨ ਚਾਰ ਮਹੀਨੇ ਹੋ ਗਏ।
ਹਾਂਜੀ।
ਤੇ ਕਿੰਨਾ ਖਰਚਾ ਆਇਆ ਤੁਹਾਡਾ ਇੱਥੇ ਇਲਾਜ ਕਰਾਉਣ ਦਾ?
ਇੱਥੇ ਕੋਈ ਖਰਚਾ ਨਹੀਂ ਹੈ।
ਕੋਈ ਖਰਚਾ ਨਹੀਂ?
ਹਾਂਜੀ।
ਸਾਰਾ ਫ੍ਰੀ ਇਲਾਜ ਆ?
ਹਾਂਜੀ।
ਸਾਰਿਆਂ ਨੂੰ ਜੀ ਸ੍ਰਿਸ਼ਟੀ ਕੇ ਰਚੇਤਾ ਕੀ ਜੈ। ਰਾਮ ਰਾਮ, ਸਤਿ ਸ਼੍ਰੀ ਅਕਾਲ, ਆਦਾਬ। Helpful N G O welfare society, Nar Seva Narayan Seva, free dialysis centre, Ludhiana Jabaddi, near Pancham hospital. Mobile number nine eight one four seven three two one two zero, ਅਠਾਨਵੇਂ ਇੱਕ ਸੌ ਸੰਤਾਲੀ ਬੱਤੀ ਇੱਕ ਸੌ ਵੀਹ। ਮੇਰੇ ਦੋਸਤੋ, ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ, ਤੁਹਾਨੂੰ ਮੇਰੇ ਲਈ ਨਹੀਂ ਕਰਨੀ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਕਦੇ ਸੋਚੋ ਕਿ ਮੈਂ ਆਪਣੀ ਵਾਹਵਾਹੀ ਕਰਨ ਲਈ ਤੁਹਾਡੇ ਕੋਲ ਆ ਵੀਡੀਓ ਕਹਿ ਰਿਹਾ ਸ਼ੇਅਰ ਕਰਿਓ। ਤੁਹਾਡਾ ਕਰਤੱਵ ਬਣਦਾ ਹੈ, ਖਿਆਲ ਰੱਖਿਓ, ਤੁਹਾਡਾ ਕਰਤੱਵ ਬਣਦਾ ਹੈ। ਤੁਹਾਨੂੰ ਦੱਸਣ ਜਾ ਰਿਹਾ ਹੈ, ਡਾਇਲਸਿਸ ਸੈਂਟਰ ਹੈਗਾ ਬਿਲਕੁਲ ਫ੍ਰੀ ਆਫ ਕਾਸਟ। ਇੰਡੀਆ the technology ਦੇ ਹਿਸਾਬ ਨਾਲ ਇਹ ਪਹਿਲਾ ਡਾਇਲਸਿਸ ਸੈਂਟਰ ਹੈ, ਨਾਰਥ ਇੰਡੀਆ ਦਾ ਸਭ ਤੋਂ ਵੱਡਾ ਡਾਇਲਸਿਸ ਸੈਂਟਰ ਹੈ ਜਿਹਦੇ 'ਚ ਕੋਈ ਕੈਸ਼ ਕਾਊਂਟਰ ਨਹੀਂ ਹੈਗਾ। ਜਿੱਥੇ ਤੱਕ ਇਹਦੀ ਕੰਟੀਨ ਵੀ ਫ੍ਰੀ ਹੈ। ਸਾਡੀ ਤੀਸਰੀ ਸ਼ਿਫਟ ਜਿਹੜੀ ਕਿ ਸੋਮਵਾਰ ਤੋਂ ਸਾਡੀ ਚਾਲੂ ਹੋ ਰਹੀ ਹੈ। ਵੀਡੀਓ ਤਾਂ ਸ਼ੇਅਰ ਕਰਨੀ ਹੈਗੀ ਕਿਉਂਕਿ ਵੱਧ ਤੋਂ ਵੱਧ ਜਿਹੜੇ ਡਾਇਲਸਿਸ ਮਰੀਜ਼ ਨੇ, ਜਿਹੜੇ ਜ਼ਰੂਰਤਮੰਦ ਮਰੀਜ਼ ਆ, ਉਹਨਾਂ ਕੋਲ ਇਹ ਵੀਡੀਓ ਪਹੁੰਚ ਸਕੇ। ਔਰ ਤੁਹਾਨੂੰ ਮੈਂ ਦੱਸ ਦਿੰਦਾ, ਇੱਕ ਡਾਇਲਸਿਸ ਮਰੀਜ਼ ਦਾ ਮਹੀਨੇ ਦਾ ਖਰਚਾ ਚਾਲੀ ਹਜ਼ਾਰ ਰੁਪਏ ਤੋਂ ਲੈ ਕੇ ਲੱਖ ਰੁਪਏ ਤੱਕ ਦਾ ਹੈਗਾ। ਜਿਹਦੇ ਕੋਲ ਇਹ ਵੀਡੀਓ ਪਹੁੰਚੂਗੀ ਉਹਦੇ ਉਨੇ ਹੀ ਪੈਸੇ ਬਚਣਗੇ ਤੇ ਤੁਹਾਨੂੰ ਪੁੰਨ ਪ੍ਰਾਪਤ ਹੋਊਗਾ। ਜੇ ਕਿਸੇ ਦਾਨੀ ਸੱਜਣ ਕੋਲ ਵੀ ਇਹ ਵੀਡੀਓ ਪਹੁੰਚਦੀ ਹੈ ਤਾਂ ਵੀ ਤੁਹਾਨੂੰ ਪੁੰਨ ਪ੍ਰਾਪਤੀ ਹੋਊਗੀ। ਇਸ ਕਰਕੇ ਮੇਰੇ ਲਈ ਨਾ ਕਰਿਓ, ਜੇ ਸੋਚਦੇ ਹੋ ਕਿ Deepak Garg ਲਈ ਕਿਸੇ ਨਾਲ ਕਰਨੇ, ਨਾ ਕਰਿਓ ਯਾਰ। ਜੇ ਤੁਸੀਂ ਪੁੰਨ ਖੱਟਣਾ ਹੈਗਾ, ਪੁੰਨ ਦੀ ਪ੍ਰਾਪਤੀ ਖੱਟਣੀ ਹੈਗੀ, ਤੇ ਆ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਗਰੁੱਪ 'ਚ, WhatsApp ਤੇ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਡਾਇਲਸਿਸ ਮਰੀਜ਼ਾਂ ਤੱਕ ਪਹੁੰਚ ਸਕੇ। ਕਿਉਂਕਿ ਸਾਡੀ ਆਲਰੇਡੀ ਚੌਵੀ ਮਸ਼ੀਨਾਂ ਚੱਲ ਰਹੀਆਂ, ਅਠਤਾਲੀ ਮਰੀਜ਼ ਰੋਜ਼ ਸੇਵਾ ਲੈ ਰਹੇ ਨੇ ਡਾਇਲਸਿਸ ਦੀ। ਤੀਜੀ ਸ਼ਿਫਟ ਨਾਲ ਚੌਵੀ ਤੇ ਬਹੱਤਰ ਬਹੱਤਰ ਮਰੀਜ਼ਾਂ ਨੂੰ ਇਹ ਸੇਵਾ ਅਸੀਂ ਦੇ ਸਕਾਂਗੇ। ਔਰ ਤੁਹਾਨੂੰ ਦੱਸ ਰਹੀ ਹੈ, ਅਗਲੇ ਮਹੀਨੇ ਗਿਆਰਾਂ ਮਸ਼ੀਨਾਂ ਸਾਡੀਆਂ ਹੋਰ ਲੱਗਣ ਜਾ ਰਹੀਆਂ। ਉਸ ਤੋਂ ਬਾਅਦ ਇਹ ਸੇਵਾ ਤਕਰੀਬਨ ਪੈਂਤੀ ਮਸ਼ੀਨਾਂ ਇੱਕ ਸੌ ਪੰਜ ਮਰੀਜ਼ਾਂ ਨੂੰ ਡੇਲੀ ਮਿਲੂਗੀ। ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਮੇਰੇ ਦੋਸਤੋ, ਇਹ ਵੀਡੀਓ ਡਾਇਲਸਿਸ ਮਰੀਜ਼ਾਂ ਲਈ ਸ਼ੇਅਰ ਕਰਨੀ ਹੈ। ਫਿਰ ਤੁਹਾਨੂੰ ਮੈਂ ਬਾਰ-ਬਾਰ ਕਹਿ ਰਿਹਾ, ਮੇਰੇ ਲਈ ਨਾ ਕਰਿਓ, ਡਾਇਲਸਿਸ ਮਰੀਜ਼ ਲਈ। ਇਹ ਡਾਇਲਸ ਤੁਸੀਂ ਪੋਸਟ ਸ਼ੇਅਰ ਕਰੋਗੇ, ਪੁੰਨ ਦੀ ਪ੍ਰਾਪਤੀ ਤੁਹਾਨੂੰ ਹੋਣੀ ਹੈ, ਤੁਹਾਡੇ ਪਰਿਵਾਰ ਨੂੰ ਹੋਣੀ ਹੈ, ਤੁਹਾਡੇ ਬਿਜ਼ਨਸ ਨੂੰ ਹੋਣੀ ਹੈ। ਤੁਹਾਨੂੰ ਮੈਂ ਦੱਸਦਾ, ਕਿਉਂਕਿ ਕਿਸੇ ਵੀ ਡਾਇਲਸਿਸ ਮਰੀਜ਼ ਦਾ ਤੀਹ ਤੋਂ ਇੱਕ ਲੱਖ ਰੁਪਏ ਤੱਕ ਹਰ ਮਹੀਨੇ ਤੁਸੀਂ ਬਚਾਓਗੇ, ਜਿਹੜਾ ਮਰੀਜ਼ ਤੁਹਾਡੀ ਆਹ ਪੋਸਟ ਨੂੰ ਦੇਖ ਕੇ, ਸ਼ੇਅਰ ਦੀ ਪੋਸਟ ਨੂੰ ਦੇਖ ਕੇ ਇੱਥੇ ਮਰੀਜ਼ ਆਊਗਾ। ਤੇ ਮੇਰੇ ਦੋਸਤੋ, ਸਾਡੇ ਨਾਲ ਜੁੜੋ। ਇਹ ਡਾਇਲਸਿਸ ਸੈਂਟਰ ਹੈ, ਬਿਲਕੁਲ ਫ੍ਰੀ ਆਫ ਕੋਸਟ ਹੈ। ਤੁਸੀਂ ਮਰੀਜ਼ਾਂ ਨੂੰ ਵੀ ਪੁੱਛ ਸਕਦੇ ਹੋ ਇੱਥੇ ਆ ਕੇ। ਪਹਿਲਾਂ ਇੱਥੇ ਆ ਕੇ ਤੁਸੀਂ ਇਹ ਡਾਇਲਸਿਸ ਸੈਂਟਰ ਨੂੰ ਦੇਖੋ, ਫਿਰ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਦਿੱਤਾ ਹੈਗਾ, ਜਿਹੜੇ ਵੱਡੇ ਵੱਡੇ ਬਿਜ਼ਨਸਮੈਨ ਹੈਗੇ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰ ਰਿਹਾ, ਤੁਸੀਂ ਇਹ ਡਾਇਲਸਿਸ ਸੈਂਟਰ ਪਹਿਲਾਂ ਦੇਖੋ, ਫਿਰ ਜੇ ਤੁਹਾਡੀ ਇੱਛਾ ਹੋਊਗੀ ਦਾਨ ਦੇਣ ਦੀ ਦਿਓ, ਨਹੀਂ ਤੇ ਤੁਹਾਨੂੰ ਕੋਈ ਜ਼ਬਰਦਸਤੀ ਨਹੀਂ ਹੈਗੀ। ਇਹ ਪਰਮਾਤਮਾ ਦਾ ਉਹ ਮੰਦਰ ਹੈ ਜਿੱਥੇ ਆ ਕੇ ਤੁਹਾਡੀ ਹਰ ਮਨੋਕਾਮਨਾ ਪੂਰੀ ਹੁੰਦੀ। ਮੈਂ ਤੁਹਾਨੂੰ ਦੱਸਦਾ, ਦੇਖੋ ਧਾਰਮਿਕ ਸਥਲ ਹੈ, ਮੰਦਰ ਹੈ, ਗੁਰਦੁਆਰੇ, ਮਸਜਿਦ, ਚਰਚ ਇਹ ਆਪਣੇ ਬਣਾਏ ਹੋਏ ਨੇ। ਆ ਜਿਹੜਾ ਹੈਗਾ ਇੱਥੇ, ਇਹ ਪਰਮਾਤਮਾ ਦਾ ਬਣਾਇਆ ਡਾਇਲਸਿਸ ਸੈਂਟਰ ਹੈ ਜਿੱਥੇ ਲੋਕਾਂ ਨੂੰ ਜੀਵਨ ਦਾਨ ਮਿਲ ਰਿਹਾ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਇਸ ਗੱਲ ਦਾ ਬੁਰਾ ਨਾ ਮਨਾਇਓ, ਤੁਹਾਡੇ ਵੀ ਆਪਣੇ ਰਾਈਟ ਹੈ। ਅਸੀਂ ਵੀਡੀਓ ਉਸ ਤਰ੍ਹਾਂ ਬੜੀਆਂ ਸ਼ੇਅਰ ਕਰਦੇ ਨੇ। ਅੱਜ ਕੋਈ ਲੜਾਈ ਝਗੜਾ ਦੰਗਾ ਫਸਾਦ ਹੋ ਜਵੇ, ਆ ਹੋ ਗਿਆ ਲੱਲਾ ਭੱਬਾ, ਫਟਾਫਟ ਵੀਡੀਓ ਸ਼ੇਅਰ ਕਰਦੇ ਨੇ ਆਪਾਂ। ਤੇ ਹੁਣ ਤੁਹਾਡਾ ਰਾਈਟ ਦੇਖਦਾ ਕਿੰਨਾ ਕੁ ਹੈਗਾ ਇਹ ਵੀਡੀਓ, ਜਿਹੜਾ ਦੇਖੂਗਾ ਉਹ ਸ਼ੇਅਰ ਕਰਿਓ। ਮੈਂ ਤੁਹਾਨੂੰ ਕਹਿ ਰਿਹਾ, ਪਰਮਾਤਮਾ ਤੁਹਾਨੂੰ ਸੁੱਖ ਸ਼ਾਂਤੀ ਦੇਊਗਾ, ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ। ਔਰ ਮੈਂ ਲੁਧਿਆਣੇ ਵਾਲਿਆਂ ਨੂੰ, ਪੰਜਾਬੀਆਂ ਨੂੰ ਇਹ ਕਹਿ ਰਿਹਾ, ਜੇ ਪਰਮਾਤਮਾ ਦਾ ਮੰਦਿਰ ਦੇਖਣਾ, ਇੱਥੇ ਚਲਦੀ ਫਿਰਦਾ ਮੂਰਤੀਆਂ ਨੇ, ਇੱਥੇ ਹਰ ਪਰਮਾਤਮਾ ਦਾ ਵਾਸ ਹੈ, ਮੇਰੇ ਵਾਹਿਗੁਰੂ ਦਾ ਇੱਥੇ ਵਾਸ ਹੈ। ਆਈ ਮੰਦਿਰ ਹੈ, ਆਈ ਗੁਰਦੁਆਰਾ, ਆਈ ਮਸਜਿਦ, ਆਈ ਚਰਚ ਹੈ, ਸਭ ਕੁਝ ਇੱਥੇ ਹੀ ਹੈ। ਪਰਮਾਤਮਾ ਲੋਕਾਂ 'ਚ ਹੈਗਾ, ਕਿਤੇ ਧਾਰਮਿਕ ਸਥਾਨਾਂ 'ਚ ਪਰਮਾਤਮਾ ਨਹੀਂ ਹੈ। ਉੱਥੇ ਮਨ ਦੀ ਸ਼ਾਂਤੀ ਮਿਲਦੀ ਹੈ। ਧਰਮ ਫਿਰ ਸਾਰੇ ਵਧੀਆ ਹੈ। ਤਪੱਸਿਆ ਕਰੋ, ਪੁੰਨ ਕਰੋ, ਪਰਮਾਤਮਾ ਦਾ ਨਾਮ ਲਓ। ਉਹ ਤਾਂ ਘਰੇ ਬੈਠ ਕੇ ਵੀ ਸਾਰਾ ਕੁਝ ਹੋਆ, ਬਿਜ਼ਨਸ 'ਚ ਬੈਠ ਕੇ ਹੋਆ, ਚਲਦੇ ਫਿਰਦੇ ਵੀ ਲੈ ਸਕਦੇ ਤੁਸੀਂ।
ਠੀਕ ਹੈ ਨਾ ਮੇਰੇ ਦੋਸਤੋ? ਫਿਰ ਤੁਹਾਨੂੰ ਮੈਂ ਲਾਸਟ ਹੱਥ ਜੋੜ ਕੇ ਕਹਿ ਰਿਹਾ, ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਮਰੀਜ਼ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਫਿਰ ਤੁਹਾਨੂੰ ਮੈਂ ਲਾਸਟ ਆਪਣਾ ਮੋਬਾਈਲ ਨੰਬਰ ਨੌਂ ਅੱਠ ਇੱਕ ਚਾਰ ਸੱਤ ਤਿੰਨ ਦੋ ਇੱਕ ਦੋ ਜ਼ੀਰੋ, ਅਠਾਨਵੇਂ ਇੱਕ ਸੌ ਸੰਤਾਲੀ ਬੱਤੀ ਇੱਕ ਸੌ ਵੀਹ। ਜੈ ਹਿੰਦ, ਜੈ ਭਾਰਤ।